ਇਹ ਹੱਸਣਾ ਖੇਡਣਾ ਇੱਕ ਪੰਜਾਬੀ ਕਲਚਰ ਦਾ ਹਿੱਸਾ ਹੈ। ਹੁਣ ਬੋਲੀ ਹੈ ਕਿ ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਰਸੋਈ ਨੀ, ਸਾਰੇ ਪਿਓ ਵਰਗੇ ਮਾਂ ਵਰਗਾ ਨਾ। ਇਹ ਵੀ ਕੋਈ ਹੱਸੀ ਮਜ਼ਾਕ ਦਾ ਇੱਕ ਹਿੱਸਾ ਹੈ ਤੇ ਹੱਸੀ ਮਜ਼ਾਕ ਕਰਕੇ ਆਪਣੀ ਜ਼ਿੰਦਗੀ ਕੱਢਣੀ ਹੈ, ਹੋਰ ਕੀ ਕਰਨਾ ਭਾਜੀ। ਬਸ ਇੱਕ ਚੀਜ਼ ਨੂੰ ਮਿਸ ਕਰਦੇ ਹਾਂ ਕਿ ਕਾਸ਼ ਅੱਜ ਸਾਡੇ ਬੇਬੇ ਬਾਪੂ ਵੀ ਨਾਲ ਹੁੰਦੇ, ਹੋਰ ਮਜ਼ਾ ਆਉਂਦਾ ਮੂਵੀ ਨੂੰ ਵੇਖ ਕੇ। ਜਿਵੇਂ ਜਿਵੇਂ ਜ਼ਿੰਦਗੀ 'ਚ ਅੱਗੇ ਵਧ ਰਹੇ ਹਾਂ, ਹਰ ਮੋੜ ਤੇ ਹਰ ਇੱਕ ਕਾਮਯਾਬੀ ਤੇ ਉਹਨਾਂ ਨੂੰ ਮਿਸ ਕਰਦੇ ਹਾਂ। ਮੇਰੇ ਨਾਲ ਦੇ ਸੀਟ ਤੇ ਹੀ ਕਰਮਜੀਤ ਅਨਮੋਲ ਭਾਜੀ ਬੈਠੇ ਸੀ ਔਰ ਉਹਨਾਂ ਨੇ ਬਹੁਤ ਤਾਰੀਫ ਕੀਤੀ, ਬਹੁਤ ਸਲਾਹਿਆ ਕਿ Yasir, you did great job, ਬਹੁਤ ਸੋਹਣਾ ਤੁਸੀਂ ਕੀਤਾ। ਉਹ ਫਿਰ ਉਹਦੇ ਨਾਲ ਹੌਸਲੇ ਬੁਲੰਦ ਹੁੰਦੇ ਆ। ਹੁਣ ਵੀ ਲੋਕ ਮਿਲ ਰਹੇ ਆ, ਕਹਿੰਦੇ ਯਾਰ ਜਿੰਨਾ ਸੋਹਣਾ ਗਾਉਂਦੇ ਹੋ, ਇੰਨੀ ਸੋਹਣੀ ਐਕਟਿੰਗ ਹੈ।
ਜਿਹੜਾ ਗੁਰਮੰਤਰ ਫਿਲਮ 'ਚ ਦਿੱਤਾ ਹੈ, ਜ਼ਿੰਦਗੀ 'ਚ ਕੰਮ ਕਰਦਾ ਕਿ ਐਵੇਂ ਨਾ ਹੋਵੇ ਵੀ ਹੋਰ ਚਬਲ ਚੱਕ ਲਈ ਜਾਵੇ ਦੁਬਾਰਾ। ਵੈਸੇ ਕੰਮ ਕਰਦਾ, ਯਾਰਾਂ ਦੋਸਤਾਂ ਨਾਲ ਕੀਤੀ ਹੁੰਦੀ?
ਜਨਾਬ ਜੀ, ਇਹ ਦੇਖੋ, ਕਹਿੰਦੇ ਨਹੀਂ ਹੱਸਣਾ ਖੇਡਣਾ ਤੇ ਮੌਜ ਰੂਹਾਨੀ।
ਬਿਲਕੁਲ। ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤੁਹਾਡੇ।
Thank you, thank you, thank you so much ਜੀ।
ਸਾਨੂੰ ਤਾਂ ਬਹੁਤ ਮਜ਼ਾ ਆਇਆ, ਮਤਲਬ ਤੁਹਾਨੂੰ ਸਕਰੀਨ ਤੇ ਦੇਖ ਕੇ।
ਹਾਏ ਹਾਏ ਹਾਏ, ਰਾਈਟ
ਤੁਹਾਡੇ ਦਿਲ ਦੀਆਂ ਭਾਵਨਾਵਾਂ ਜ਼ਰੂਰ ਦੱਸੋ।
ਜੀ। ਅਸੀਂ ਮਿਹਨਤ ਕੀਤੀ ਹੋਈ ਸੀ, ਸਟੋਰੀ ਸੋਹਣੀ ਸੀ, ਕਨਸੈਪਟ ਸੋਹਣਾ ਸੀ, ਫੈਮਲੀਅਰ ਜਿਵੇਂ ਦਾ ਅਸੀਂ ਗਾਣ ਵਿੱਚ ਚੋਣ ਕਰਦੇ ਹਾਂ ਕਿ ਅਸੀਂ ਵਧੀਆ ਗਾਈਏ, ਫੈਮਲੀਅਰ ਗਾਈਏ, ਔਰ ਅਸੀਂ ਖੁਸ਼ਨਸੀਬ ਸਮਝਦੇ ਹਾਂ ਕਿ ਸਾਨੂੰ ਉਵੇਂ ਦਾ ਕਨਸੈਪਟ ਮਿਲਿਆ। ਇੱਕ ਪ੍ਰੋਡਿਊਸਰਾਂ ਲਈ ਕਿ ਇੱਕ ਚੈਲੰਜ ਵਾਲੀ ਗੱਲ ਹੁੰਦੀ ਕਿ ਅੱਜ ਦੇ ਮਾਹੌਲ ਦੇ ਨਾਲ ਇੱਕ ਉਂਝ ਦੀ ਚੀਜ਼ ਲਿਆਣੀ ਕਿ ਜਿਹੜੀ ਪਰਿਵਾਰਿਕ ਜੁੜੀ ਹੋਏ, ਔਰ ਉਹ ਕਾਮਯਾਬ ਵੀ ਮੁਸ਼ਕਿਲ ਬੇਸ਼ੱਕ ਹੋਏ ਲੇਕਿਨ ਕਾਮਯਾਬ ਹੁੰਦੀ ਆ। ਕਾਮਯਾਬੀ ਦਾ ਸਬੂਤ ਮਿਲ ਹੀ ਗਿਆ, ਲੋਕਾਂ ਦਾ ਕਿੰਨਾ ਅੱਛਾ ਰਿਸਪੌਂਸ ਮਿਲਿਆ ਤੇ ਸਰਪ੍ਰਾਈਜ਼ ਆ। ਬਸ ਇੱਕ ਚੀਜ਼ ਨੂੰ ਮਿਸ ਕਰਦੇ ਹਾਂ ਕਿ ਕਾਸ਼ ਅੱਜ ਸਾਡੇ ਬੇਬੇ ਬਾਪੂ ਵੀ ਨਾਲ ਹੁੰਦੇ ਤੇ ਹੋਰ ਮਜ਼ਾ ਆਉਂਦਾ ਮੂਵੀ ਨੂੰ ਵੇਖ ਕੇ।
ਉਹੀ ਗੱਲ ਮੈਨੂੰ ਤੁਹਾਡੇ ਚੇਤੇ ਆ ਗਈ ਵੀ ਕਹਿੰਦਾ ਵੀ ਮੈਂ ਤਾਂ ਗਾ ਕੇ ਨਹੀਂ ਦੱਸਣਾ ਹਨਾ, ਵੀ ਲੋਕੀ ਸਾਡੇ ਵੱਲ ਕਰਕੇ ਗੌਰ ਦੇਖਦੇ ਜੇ ਬਾਪੂ ਘਰ ਦੇ ਹੁੰਦੇ ਦੌਰ ਦੇ
ਹਾਂ ਜੀ, ਬਿਲਕੁਲ ਜੀ। ਜਿਵੇਂ ਜਿਵੇਂ ਜ਼ਿੰਦਗੀ 'ਚ ਅੱਗੇ ਵਧ ਰਹੇ ਹਾਂ, ਹਰ ਮੋੜ ਤੇ ਹਰ ਇੱਕ ਕਾਮਯਾਬੀ ਤੇ ਉਹਨਾਂ ਨੂੰ ਮਿਸ ਕਰਦੇ ਹਾਂ ਜੀ।
ਮਿਸ ਕਰਦੇ ਹਾਂ।
ਯਾ ਤੇ ਚਲੋ ਜੀ, ਆਪਣੇ ਲਾਣੇ ਨੂੰ ਲੈ ਕੇ ਆਪਣੀ ਫੈਮਿਲੀ ਦੇ ਨਾਲ ਜ਼ਰੂਰ ਮੂਵੀ ਵੇਖਣ ਜਾਓ ਔਰ ਤੁਹਾਡਾ ਰਿਸਪੌਂਸ ਸਾਡੇ ਲਈ ਬਹੁਤ ਵੱਡਾ ਇੱਕ ਇਨਾਮ ਹੈ ਕਿ ਅਸੀਂ ਹੋਰ ਵੀ ਅੱਗੇ ਇਵੇਂ ਦੇ ਅੱਛੇ ਕਨਸੈਪਟ ਲੈ ਕੇ ਆ ਪਾਈਏ।
ਭਾਜੀ, ਪਹਿਲੀ ਮੂਵੀ ਚੂਜ਼ ਕਰਨੀ ਮਤਲਬ ਕਾਫੀ ਬੰਦਾ ਸੋਚਦਾ ਹਨਾ ਵੀ ਕੀ ਕਰੀਏ, ਉੱਪਰੋਂ ਕਰੈਕਟਰ ਵੀ ਕਾਮੇਡੀ, ਜੇ ਆਪਾਂ ਐਕਟਿੰਗ ਦੀ ਗੱਲ ਕਰੀਏ ਤਾਂ comedy is the most difficult genre ਜਿਹਨੂੰ ਗੱਲ ਕਰੀਏ, ਕਿਉਂਕਿ ਕਹਿੰਦੇ ਕਿਸੇ ਨੂੰ ਹਸਾਉਣਾ ਬਹੁਤ ਔਖਾ ਆ। ਫਿਰ ਇਹ ਡਿਸੀਜਨ ਮਤਲਬ ਸੌਖਾ ਲੈ ਹੋ ਗਿਆ ਸੀ ਵੀ ਯਾਰ ਯਾਸਿਰ, ਕਿਉਂਕਿ ਜਦੋਂ ਤੁਹਾਡੀ ਐਂਟਰੀ ਹੁੰਦੀ ਹੈ ਫਿਲਮ 'ਚ, ਥੀਏਟਰ 'ਚ ਤੁਸੀਂ ਦੇਖਿਆ ਹੋਣਾ, ਤੁਹਾਡੇ ਦੋ ਡਾਇਲੌਗ ਤੇ ਲੋਕੀ ਹੱਸਣ ਲੱਗ ਪਏ।
ਜੀ ਭਾਜੀ, ਆਲ ਕ੍ਰੈਡਿਟਸ ਗੋਜ਼ ਟੂ ਤਾਜ ਸਾਹਿਬ, ਡਾਇਰੈਕਟਰ ਸਾਹਿਬ, ਕਿ ਜਿਨ੍ਹਾਂ ਨੇ ਸਾਡੇ ਵਿੱਚ ਆਹ ਚੀਜ਼ ਪਹਿਚਾਨੀ ਕਿ ਅਸੀਂ ਕਰ ਸਕਦੇ ਹਾਂ।
ਜੀ
ਬਟ ਅਸੀਂ ਵੀ ਫੁੱਲ ਡੈਡੀਕੇਸ਼ਨ ਨਾਲ, ਪੂਰੀ ਕੋਸ਼ਿਸ਼ ਦੇ ਨਾਲ, ਹਿੰਮਤ ਦੇ ਨਾਲ ਇਹ ਕੰਮ ਕੀਤਾ ਔਰ ਉਹ ਨਿਕਲ ਕੇ ਰਿਜ਼ਲਟ ਲੋਕਾਂ ਦੇ ਸਾਹਮਣੇ ਆਇਆ।
ਹੁਣ ਅੰਦਰ ਇਹ ਵੀ ਇੱਕ ਚੀਜ਼ ਹੋਰ ਪੋਜ਼ਿਟਿਵਿਟੀ ਆ ਗਈ ਹੋਗੀ ਵੀ ਯਾਸਿਰ ਵੀ ਇਦਾਂ ਵੀ ਤੈਨੂੰ ਆਡੀਅੰਸ ਅਸੈਪਟ ਕਰਦੀ ਆ ਵੀ ਮੈਂ ਹੋਰ ਵਰਕ ਕਰਾਂ ਤੇ ਥੋੜੀ ਜ਼ਿੰਮੇਵਾਰੀ ਵੀ ਵੱਧ ਗਈ।
ਹਾਂਜੀ ਜੀ, ਮੇਰੇ ਨਾਲ ਦੇ ਸੀਟ ਤੇ ਹੀ ਕਰਮਜੀਤ ਅਨਮੋਲ ਭਾਜੀ ਬੈਠੇ ਸੀ, ਬਹੁਤ ਮੋਸਟ, ਉਹ ਤੇ ਲਾਈਕ ਸਾਡੇ ਲਈ ਜੱਜ ਨੇ ਜੀ।
ਬਿਲਕੁਲ ਜੀ।
ਇਸ ਵੇਲੇ ਇੰਡਸਟਰੀ ਦੇ ਕਿ ਮੇਰੇ ਨਾਲ ਕੋਈ ਜੱਜ ਹੀ ਬੈਠਾ ਜੱਜਮੈਂਟ ਤੇ, ਔਰ ਉਹਨਾਂ ਨੇ ਬਹੁਤ ਤਾਰੀਫ ਕੀਤੀ, ਬਹੁਤ ਸਲਾਹਿਆ ਕਿ Yasir, you did great job, ਬਹੁਤ ਸੋਹਣਾ ਤੁਸੀਂ ਕੀਤਾ। ਉਹ ਫਿਰ ਉਹਦੇ ਨਾਲ ਹੌਸਲੇ ਬੁਲੰਦ ਹੁੰਦੇ ਆ।
ਹੌਸਲਾ ਵਧਿਆ।
ਹੁਣ ਵੀ ਲੋਕ ਮਿਲ ਰਹੇ ਆ, ਕਹਿੰਦੇ ਯਾਰ ਜਿੰਨਾ ਸੋਹਣਾ ਗਾਉਂਦੇ, ਇੰਨੀ ਸੋਹਣੀ ਐਕਟਿੰਗ ਹੈ, ਔਰ ਇਹ ਸਾਡੀ ਸੋਚ ਨਾਲੋਂ ਵੱਧ ਹੈ ਯਾਰ, ਅਸੀਂ ਹੋਰ ਅੱਗੇ ਵਧੀਆ ਕੰਮ ਕਰ ਪਾਈਏ।
ਤੇ ਲਾਸਟ ਕੁਐਸਚਨ, ਜਿਹੜਾ ਗੁਰਮੰਤਰ ਫਿਲਮ 'ਚ ਦਿੱਤਾ ਹੈ, ਜ਼ਿੰਦਗੀ 'ਚ ਕੰਮ ਕਰਦਾ ਕਿ ਐਵੇਂ ਨਾ ਹੋਵੇ ਵੀ ਹੋਰ ਚਵਲ ਚੱਕ ਲਈ ਜਾਵੇ ਦੁਬਾਰਾ? ਵੈਸੇ ਕੰਮ ਕਰਦਾ, ਯਾਰਾਂ ਦੋਸਤਾਂ ਨਾਲ ਕੀਤੀ
ਜੀ ਜਨਾਬ ਜੀ, ਇਹ ਦੇਖੋ, ਕਹਿੰਦੇ ਨੇ ਹੱਸਣਾ ਖੇਡਣਾ ਤੇ ਮੌਜ ਰੂਹਾਨੀ।
ਬਿਲਕੁਲ
ਇਹ ਹੱਸਣਾ ਖੇਡਣਾ ਇੱਕ ਪੰਜਾਬੀ ਕਲਚਰ ਦਾ ਹਿੱਸਾ ਹੈ।
ਜੀ।
ਹੁਣ ਬੋਲੀ ਹੈ ਕਿ ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਰਸੋਈ ਨੀ, ਸਾਰੇ ਪਿਓ ਵਰਗੇ ਮਾਂ ਵਰਗਾ ਨਾ। ਇਹਦੇ ਕੋਈ ਹੱਸੀ ਮਜ਼ਾਕ ਦਾ ਇੱਕ ਹਿੱਸਾ ਹੈ ਤੇ ਹੱਸੀ ਮਜ਼ਾਕ ਕਰਕੇ ਆਪਣੀ ਜ਼ਿੰਦਗੀ ਕੱਢਣੀ ਹੈ, ਹੋਰ ਕੀ ਕਰਨਾ ਭਾਈ ਜੀ।
ਜੀ ਜੀ
Thank you so much, thank you Baba ji.
ਭਾਜੀ, thank you so much, ਬਹੁਤ ਚੰਗਾ ਲੱਗਦਾ ਨਾ ਗੱਲ ਬਾਤ, ਸ਼ੁਕਰੀਆ, ਚੜ੍ਹਦੀ ਕਲਾ।